ਵਾਹਿਗੁਰੂ ਦਾ ਹੱਥਾਂ ਦਾ ਵਿਸ਼ੇਸ਼ ਤੌਰ ਤੇ ਪੁੱਜਿਆ ਹੈ, ਬਹੁਤ ਵੱਡਾ ਧੰਨਵਾਦ।
ਲੈ ਮਿੱਤਰੋ, ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਜੀ। ਅੱਜ ਆਪਾਂ ਹਿਮਾਚਲੀ ਵੜ ਗਏ ਫੇਰ ਰੋਪੜ ਤੋਂ, ਘਨੌਲੀ ਤੋਂ, ਤੇ ਇੱਥੇ ਟੂਰਨਾਮੈਂਟ ਹੋ ਰਿਹਾ ਸੀਗਾ ਤੇ ਉਹਦੀਆਂ ਆਪਾਂ ਤੁਹਾਨੂੰ ਅੱਗੇ ਵੀਡੀਓ ਦਿਖਾਉਣੇ ਆ। ਟਰੈਕਟਰ Trali khich Mukabla, ਟਰੈਕਟਰ ਉੱਥੇ ਹੀ ਚੱਲੇ ਆ। ਬਾਕੀ ਅੱਗੇ ਮਿਲਦੇ ਆ, ਆਜੋ। ਆ ਦੇਖੋ ਵੀਰਾਂ ਦੀ ਤਿਆਰੀ ਵੇਖੋ।
In four hundred meters.
ਲੈ ਮਿੱਤਰੋ, ਮੇਲੇ ਦਾ ਆਪਾਂ ਨੂੰ ਪਤਾ ਕਿੱਥੋਂ ਲੱਗਿਆ। ਆਹ ਟਰੈਕਟਰ ਲਈ ਆਉਂਦੇ ਸੀ ਬਾਈ ਹੋਰੀ, ਮਨਜੋਤ ਹੋਰੀ, ਇਕਹੱਤਰ ਬਹੱਤਰ ਵਾਲਿਆਂ ਨਾਲ ਵੀ, ਪਰਮਨਾ ਵੀ ਇਹਨੂੰ ਨਾਂ ਜਾਣਦੇ ਆ, ਮਾਂਗਟ ਟਰੈਕਟਰ ਟੋਚਨ ਵਾਲੇ ਬਾਈ। ਤੇ ਇਹ ਮੈਨੂੰ ਮਿਲ ਗਏ ਰਾਹ 'ਚ, ਤਾਂ ਇਹਨਾਂ ਨੂੰ ਫੋਨ ਕਰਿਆ, ਤਾਂ ਫੇਰ ਮੈਂ ਕਿਹਾ ਚਲੋ ਰੁਕ ਜਾਂਦੇ, ਇੱਥੇ ਰੁਕ ਗਏ।
ਆਹ ਸੋਨਾਲੀਕਾ ਵਾਲੇ ਭਰਾ ਆਪਣੇ ਚਮਕੌਰ ਸਾਹਿਬ ਵਾਲੇ ਉਨਾਹਠ ਗਿਆਰਾਂ ਤਵੀਆਂ ਤੇ ਜਿਹੜਾ ਟਰੈਕਟਰ ਚੱਲਦਾ ਉਹ ਆਏ ਵੀਰ ਆਏ ਹੋਏ ਸੀ ਇੱਥੇ।
ਲੈ ਵੀ ਮਿੱਤਰੋ, ਵੇਟ ਵੂਟ ਪਾ ਲਏ ਬਾਈ ਨੇ, ਤੋਰਨ ਲੱਗਾ।
ਬੜੇ ਟਰੈਕਟਰ ਦਾ ਕੋਈ ਵੀ ਨੁਕਸਾਨ ਹੁੰਦਾ, ਭਾਵੇਂ ਕੋਈ ਦੁਰਘਟਨਾ ਹੋਵੇ, ਟਰੈਕਟਰ ਦੇ ਨਾਲ ਕੋਈ ਮੇਰੇ ਵੀਰੋ ਕਮੇਟੀ ਕੋਈ ਵੀ ਜ਼ਿੰਮੇਵਾਰ ਨਹੀਂ ਹੋਵੇਗੀ। ਸਵਾਰੀ ਆਪਣੇ ਸਮਾਨ ਦਾ ਆਪ ਜ਼ਿੰਮੇਵਾਰ ਹੈ, ਤੇ ਜ਼ਰੂਰ ਆਪਾਂ ਧਿਆਨ ਦੇਵਾਂਗੇ। ਮੈਂ ਵੀ ਦਰਸ਼ਕੋ, ਪਹਿਲਾ ਮੁਕਾਬਲਾ ਸੱਜੇ ਵੱਲੋਂ ਤਾੜੀਆਂ ਮਾਰਦੇ ਜ਼ੋਰਦਾਰ, ਜੇ ਤੇ ਨਜ਼ਾਰਾ ਲੈਣਾ ਤੇ ਤਾੜੀਆਂ ਖੁੱਲ ਕੇ ਮਾਰਦੇ ਜ਼ੋਰਦਾਰ। ਪਹਿਲਾ tractor. Hello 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 ਸੋ ਨਿਹਾਲ, ਸਤਿ ਸ਼੍ਰੀ ਅਕਾਲ। ਪਹਿਲਾ ਮੁਕਾਬਲਾ ਹੈ। ਵਾਹਿਗੁਰੂ ਅੱਗੇ ਅਰਦਾਸ ਵੀ ਕਿਸੇ ਵੀ ਖਿਡਾਰੀ ਦੇ ਤੱਤੀ ਬਾਹ ਨਾ ਲੱਗੇ। ਤਾੜੀਆਂ ਮਾਰਦੇ ਜ਼ੋਰਦਾਰ, ਜਿੱਥੋਂ ਜਿੱਥੋਂ ਟਰੈਕਟਰ ਲੱਗੇਗਾ ਉਹ ਤਾੜੀਆਂ ਆਪਾਂ ਮਾਰਦੇ ਜਾਣਾ। ਸੱਠ ਪੈਂਟ ਸ਼ਿੰਦਾ ਰਾਮਪੁਰਾ। ਹਰ ਇੱਕ ਟਰੈਕ ਤੋਂ ਬਾਅਦ ਗੱਲਾਂ ਬਾਤਾਂ ਕਿਤੇ ਵੱਡੀਆਂ ਹੋਣੀਆਂ। ਕਿਆ ਬਾਤ ਹੈ! ਇਧਰਲੇ ਪਾਸੇ ਜ਼ੋਰ ਕਿਹੜਾ ਕਰਿਆ ਅੱਜ ਪਰਖਿਆ ਜਾਣਾ ਕਿਹੜੇ ਟਰੈਕਟਰ ਦਾ। ਜਦੋਂ ਧੜੀ ਪੈਂਦੇ ਕਿਹਨੂੰ ਪੇਚੇ ਸੋਹਣਿਆ, ਫਿਰ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਬੈਗਲਾ ਵੀ ਇੱਕੀਆਂ ਦੀ ਕੱਤੀ ਮੋੜਦਾ, ਰਾਜੇ ਖੇਲੇ ਦਬ ਕੇ ਬਗਾਨੇ ਪੁੱਤਰਾ, ਆਓ ਬਾਗਰਾ ਫਰਾਟਾ ਜਿਵੇਂ ਨੀਲੇ ਫੋੜਦਾ। ਬੜੇ ਬੱਚੇ ਨੂੰ ਬੇਨਤੀ ਹੈ, ਪਿੱਛੇ ਨੂੰ ਹੋ ਜਾਓ, ਹੋ ਜਾਓ, ਹੋ ਜਾਓ ਬਾਹਰ ਨੂੰ। ਟਰੈਕਟਰ ਦਾ ਪਤਾ ਕੋਈ ਨਹੀਂ, ਤੁਹਾਡੇ ਉੱਪਰ ਨਾ ਚੜ ਜਾਵੇ। ਸਾਰੇ ਕਿਸੇ ਦਾ ਧਿਆਨ ਹੈ ਔਰ ਜਿੱਥੇ ਜਿੱਥੇ ਟਰੈਕਟਰ ਲੱਗੇ ਤਾੜੀਆਂ ਮਾਰਦੇ ਜਾਣਾ ਆਪਾਂ।
ਆਂਟ ਦੇਖੋ ਲੱਗਦੀ ਟਰੈਕਟਰ ਨੂੰ ਯਾਰ।
ਐਡਵੋਕੇਟ ਸਾਹਿਬ ਹਰਵਿੰਦਰ ਢਿੱਲੋਂ, ਮੰਗਲ ਢਿੱਲੋਂ ਤੇ ਨਾਲ ਵਾਹਿਗੁਰੂ ਦਾ ਹੱਥਾਂ ਦਾ ਵਿਸ਼ੇਸ਼ ਤੌਰ ਤੇ ਪੁੱਜਿਆ ਹੈ, ਬਹੁਤ ਵੱਡਾ ਧੰਨਵਾਦ।
ਉਧਰ ਬਾਈ ਦਾ ਬਹੁਤ
ਲੈ ਗਿਆ ਲੈ ਗਿਆ।
ਸਾਡੇ ਸੁਖਵੰਤ ਬੈਂਸ ਵਰਗੇ,
ਖਾਲ ਦੇਖੋ ਪੈਂਦੇ ਯਾਰ ਮਗਰ ਟਰਾਲੀ ਨੂੰ।
ਬਹਾਦਰ ਵਰਗੇ ਭਰਾਵਾ ਸਾਡੇ ਲੱਗੇ
ਇਹ ਅਠਾਰਾਂ ਫੁੱਟੀ ਲਿਜਾਣ ਦਾ ਕਾਰਨ ਵੀ ਦੱਸੋ ਤੁਸੀਂ।
ਤੇ ਸਾਡੇ
ਹੁਣ ਆਪਣੇ ਤਾਂ ਲੈ ਜਾਂਦੀ ਆ।
ਤਾਈਓ ਹੋਣੀ ਵਾਲੀ ਸਾਡੀ ਦੇ ਕਰਦੇ ਰਾਜੇ ਕਹਿੰਦੇ ਸੋਹਣ ਆਪਣੇ ਸੱਤੇ ਲਾਡੀ ਵਾਲੇ ਪਾਸੇ ਨਾਲ ਬਲਜਿੰਦਰ ਬਲਜਿੰਦਰ ਪ੍ਰਧਾਨ ਵਰਗੇ, ਗੁਰਪ੍ਰੀਤ ਸਿੱਧੂ ਵਰਗੇ, ਇਹ ਸਾਡੇ ਵੀਰ ਨੇ। ਸਾਰੇ ਵੀਰਾਂ ਦਾ ਕਰੀਏ ਬਹੁਤ ਵੱਡਾ ਧੰਨਵਾਦ ਹੈ। ਅਗਲਾ ਟਰੈਕਟਰ ਦਾ ਸੁਣੀ ਕਿਹੜਾ ਕਾਪੀ ਰੋ ਕਾਪੀ। ਅਗਲਾ ਟਰੈਕਟਰ
ਟਰੈਕਟਰ ਨੇ ਦੋ ਗੇਅਰ ਬਦਲਦੇ ਇਹ ਤੋਂ ਬਾਅਦ ਪੂਰਾ ਤੋਰਾ ਲੈ ਲਿਆ।
ਫਿਫਟੀ ਫਿਫਟੀ ਦੀ
ਹੁਣ ਦੇਖੀਏ ਬੰਦੇ ਤੋਂ ਤੇਜ਼ ਤੁਰਿਆ ਜਾਂਦਾ ਜਮਾਂ, ਨਾਲੇ ਗੱਬ ਬਣਾਈ ਪਈ ਆ।
ਹਮਾਰਾ ਤਰਵੰਜਾ ਦਸ ਇਹ ਟਰੈਕਟਰ ਆ ਜਾਵੇ। ਹਮਾਰਾ ਤਰਵੰਜਾ ਦਸ ਇਹ ਟਰੈਕਟਰ
ਕੱਲਾ ਮੋੜ ਤੇ ਜਾ ਕੇ ਟਰੈਕਟਰ ਔਖਾ ਹੁੰਦਾ, ਵੈਸੇ ਤੁਰਿਆ ਹੁੰਦਾ।
ਹਾਲੇ ਤੇ ਪਹਿਲਾ ਮੁਕਾਬਲਾ ਹੈ ਤੁਹਾਡੇ ਤੱਕ ਕਰੀਏ ਤੁਹਾਡੇ ਦੇ ਜਿਹੜੇ ਸ਼ੁਰੂ ਪੈਣੇ ਆ ਤੇ ਜਿੱਤ ਹਾਰ ਦਾ ਫੈਸਲੇ ਅਧੂਰੇ ਰਹਿਣਗੇ। ਤੇ ਚੱਲਦੇ ਬੈਂਕ ਵਿੱਚ ਮਿੱਤਰੋ, ਪਰ ਟਾਕੇ ਫਿਰ ਪੈਣਗੇ। ਚੱਲਦੇ ਬੈਂਕ ਵਿੱਚ ਮਿੱਤਰ ਧੜਾਕੇ ਫਿਰ ਪੈਣਗੇ। ਸਾਰਾ ਕੁਝ ਟਰੈਕਟਰਾਂ ਦੇ
ਇਹਦਾ ਬਾਈ ਦੀ ਡਰਾਈਵਰੀ ਚੰਗੀ ਹੈ ਤੇ ਨਹੀਂ ਆਮ ਡਰਾਈਵਰ ਮੈਨੂੰ ਲੱਗਦਾ ਬਹੁਤ ਔਖਾ ਚਲਾਵੇ। ਇੱਥੇ ਖੁੱਭੂਗਾ ਟਰਾਲਾ, ਉਧਰੋਂ ਥੱਲੇ ਵੜਦਾ ਜਾਂਦਾ ਲੱਗਦਾ।
ਰਾਜ ਇਧਰਲੇ ਪਾਸੇ ਜ਼ੋਰ ਜਿਹੜੇ ਲੱਗਿਆ ਹੋਇਆ ਹੈ। ਕਿਆ ਬਾਤ ਹੈ, ਕਿਆ ਬਾਤ ਹੈ। ਮੈਂ ਪਹਿਲਾਂ ਦੱਸਿਆ ਵੀ ਜੇ ਤੇ ਅਗਲੇ ਤੇ ਆਹ ਜ਼ੋਰ ਦੇ ਨਾਲ ਲੱਗਣੀ ਹੈ ਟਰਾਲੀ, ਪਰ ਜ਼ੋਰ ਅੱਜ ਕਿਹੜੇ ਪਰਖਿਆ ਜਾਣਾ ਮੇਰੇ ਮਿੱਤਰ, ਵੀ ਜ਼ੋਰ ਪਰਖਿਆ ਜਾਣਾ ਅੱਜ ਤੇਰੇ ਚੋਬਰ ਦਾ, ਵੀ ਜ਼ੋਰ ਪਰਖਿਆ ਜਾਣਾ ਅੱਜ ਤੇਰੇ ਚੋਬਰ ਦਾ। ਇਧਰਲੇ ਪਾਸੇ ਸੱਠ ਪੈਂਦਾ ਭਾਈਓ, ਤਾੜੀਆਂ ਮਾਰਦੇ ਜ਼ੋਰਦਾਰ। ਵਾਹ, ਉਹ ਰਾਮਪੁਰੇ ਵਾਲਿਆ ਔਰ ਫਿਰ ਅਜੇ ਤਾਂ ਮੁੰਡੇ ਨੇ ਘੁਮਾ ਦਿੱਤੀ ਹੈ ਦਿਮਾਗ ਦੇ ਨਾਲ। ਸੌ ਚੱਕਰ ਕਿਹੜੇ ਕਿਹੜੇ ਲੋੜ ਪੈਣਗੇ। ਹਾਂ, ਜਲਦੀ ਸੁਣੀ ਦੁੱਧ ਵਰਤਣਾ
ਟਰੈਕਟਰ ਤੇ ਕੋਈ ਫੱਟੀ ਨਹੀਂ ਬਾਈ, ਵੇਖ ਲਓ ਔਕ ਦੇ ਸਿਰ ਤੇ ਹੀ ਖੜਦਾ, ਇਕੱਲੇ ਗੁੱਲੇ ਦੇ ਸਿਰ ਤੇ।
ਫਾਰ ਟਰੈਕ ਗੱਲ ਕਰੇ ਲਾ ਰਹੇ ਤੇ ਕਹਿੰਦੇ ਲੈ ਵੀ ਬਹਾਦਰ ਭਾਈ, ਜਿਹੜਾ ਸੱਠ ਦਾ ਤੁਹਾਡਾ ਇਹਨਾਂ ਕਿਤੇ ਸੱਠ ਦਾ ਪਹਿਲਾ ਮੁਕਾਬਲਾ ਕਿਹੜਾ ਫੜ ਕੇ ਲੜਕੇ ਵਾਲਾ ਟਰੈਕਟਰ ਕੋਈ ਵੀ ਹੈ, ਪਰ ਝੋਟੀ ਵਾਲਾ ਇੱਥੇ ਪੈਣਾ, ਇੱਥੇ ਪੈਣਾ ਜਾਂ ਆਹ ਝੋਟੀ ਵਾਲਾ ਇੱਥੇ ਪੈਣਾ। ਆਹ ਦੇਖ ਲਾ, ਇੱਥੇ ਰੱਖਾ ਗੱਲ ਕਰੀ ਲੱਗੀ ਬੱਲੇ ਟਿਕਾਣੇ। ਕਿਆ ਬਾਤ ਹੈ ਵੀ, ਕਿਆ ਬਾਤ ਹੈ ਮੇਰੇ ਜੱਟਾ, ਕਿਆ ਬਾਤ ਹੈ। ਫਾਰਮ ਟਰੈਕ ਹੈ ਸੱਠ ਪਿੰਡ। ਬੱਚੇ ਪਿੱਛੇ ਕਰ ਲੋ, ਬੱਚੇ ਬੱਚੇ ਪਿੱਛੇ ਕਰ ਲੋ, ਧਿਆਨ ਤਾੜੀਆਂ ਤਾੜੀਆਂ ਜ਼ੋਰਦਾਰ। ਹਾਂ, ਬੱਲੇ ਬੱਲੇ, ਸੱਠ ਪਿੰਡ ਖੇਡਦਾ ਰੱਬ। ਇਹ ਬੱਲੇ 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 ਬੱਲੇ, ਆਓ ਜ਼ੋਰ ਲੱਗਦਾ, ਜ਼ੋਰ ਲੱਗਦਾ ਵੀ ਕਰਦਾ ਕਹਿਰ ਚੋਪੜਾ ਨੇ ਜੋ ਫੋੜ ਕਿਲੇ ਨੂੰ ਧੋਵੀ। ਕੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪੂਰੀ। ਦੋ ਰੌਂਡ ਹੋਣੇ ਆ, ਦੋ ਰੌਂਡ। ਉਹ ਭਾਈ ਜਿਹੜੇ ਤਾੜੀਆਂ ਮਾਰੋਗੇ ਸਵਾਦ ਆਉਂਦਾ। ਇੱਥੇ ਰੱਖ ਦਿਲ ਕੇ ਤੇਰੇ ਨੇ ਵੀ ਰਾਪਰੀਆ ਦਿਲ ਕਿੱਥੇ ਆਏ।
ਰੇਸ ਵਾਲੀ ਤਾਰ ਟੁੱਟ ਗਈ ਯਾਰ ਵਿਚਾਰੇ, ਮਹਾਂ ਦਾ ਗੇੜਾ ਸਿਰੇ ਲਿਆਈ ਹੈਂ। ਟਰੈਕਟਰ ਨੇ ਸਿਰਾ ਲਾਤਾ ਤੇ
ਛੇਤੀ ਤੇ ਰੁਕ ਦੋ ਟਾਈਮ, ਕੋਈ ਚੱਕਰ ਨਹੀਂ। ਉਧਰ ਹਾਂ ਜੇਸੀਬੀ ਵੀ ਖੜਾਈ ਹੈ ਭਰਾਵਾਂ ਨੇ, ਜੇ ਕੋਈ ਅੜ ਜੇ ਉਹ ਕਹਿੰਦਾ ਰਹਿਣ ਦੇ, ਰਹਿਣ ਦੇ, ਪੁੱਠੇ ਹੱਥ ਮਾਰਦੇ ਉਹਨਾਂ ਨੇ।
ਗੇੜਾ ਦੁਬਾਰੇ ਲਾਉਣਗੇ ਬਾਈ ਹੋਰੀ।
ਇਹ ਆਹ ਤਾੜੀਆਂ, ਕਿਆ ਬਾਤ ਹੈ, ਕਿਆ ਬਾਤ ਹੈ। ਫਾਰਮ ਟਰੈਕ ਫੇਰ ਆ ਗਿਆ, ਫਾਰਮ ਟਰੈਕ ਫੇਰ ਆ ਗਿਆ।
ਚੱਲ ਠੀਕ ਆ ਵੀਰ, ਮਿਲਦੇ ਆ
ਪਰ ਹੁਣ ਮੈਨੂੰ ਲੱਗਦਾ ਤਿਆਰੀ ਦੇ ਵਿੱਚ ਆ ਪੂਰੀ, ਹੁਣ ਤਿਆਰੀ ਦੇ ਵਿੱਚ ਆਏ।
ਏਦੂ ਬਾਅਦ ਨਾੜ ਕਹਿਣਾ ਪੈਣਾ ਮਿੱਤਰੋ।
ਫਾਰਮ ਟਰੈਕ ਆ ਗਿਆ, ਕਿਆ ਬਾਤ ਹੈ। ਸੱਠ ਪੈਂਟ ਗੱਲਾਂ ਕਿਤੇ ਵੱਡੀਆਂ ਹੁੰਦੀਆਂ। ਟਾਈਮ ਨੋਟਰ ਜਿਹੜੇ ਤਿਆਰ ਬਰ ਤਿਆਰ ਰਹਿਣ। ਸਹੀ ਹੈ, ਸਹੀ ਹੈ ਸਾਰਾ ਕੁਝ। ਵਾਹਿਗੁਰੂ ਏਦਾਂ ਮਿਹਰ ਬਣਾ ਕੇ ਰੱਖੇ, ਕੋਈ ਵੀ ਕਿਸੇ ਤਰ੍ਹਾਂ ਦੀ ਦੁਰਘਟਨਾ ਨਾ ਹੋਵੇ। ਵਾਹਿਗੁਰੂ ਜੀ ਮੇਰਾ ਤਾੜੀਆਂ ਮਾਰਦਾ ਦਰਸ਼ਕ ਦਾ ਜ਼ੋਰਦਾਰ। ਫਾਰਮ ਟਰੈਕ ਚੱਲਿਆ, ਫਾਰਮ ਟਰੈਕ ਜਿਹੜਾ ਕਿਤੇ ਚੱਲਿਆ ਹੈ ਤੇ ਜ਼ੋਰ ਕਿਤੇ ਪੂਰਾ ਲਾ ਰਹੇ ਮੇਰੇ ਵੀਰ। ਬਿਆਸਾਂ ਕਿਤੇ ਬੰਦੇ ਦੀਆਂ ਹੁੰਦੀਆਂ ਨਾ ਪੂਰੀਆਂ, ਦਿਲ ਕਿਤੇ ਬਥੇਰਾ ਪਰ ਰਹਿੰਦੀਆਂ ਅਧੂਰੀਆਂ। ਵੀ ਟਾਂਗੇ ਬਣਾ ਕੇ ਮੇਰੇ ਕੋਲ ਕਾਰ ਹੋਵੇ, ਕਾਰ ਬਣਾ ਕੇ ਮੇਰੀ ਹਵਾ ਚੋਂ ਡਾਰ ਹੋਵੇ, ਦੇਖ ਕੇ ਜਹਾਜ਼ ਨੂੰ ਵੇ ਬੱਟ ਰਹੇ ਘੂਰੀਆਂ। ਬਿਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਾ ਪੂਰੀਆਂ, ਦਿਲ ਕਿਤੇ ਬਥੇਰਾ ਪਰ ਰਹਿੰਦੀਆਂ ਅਧੂਰੀਆਂ। ਤੇਰੇ ਪਾਸੇ ਪਹਿਲਾ ਰੋਡ ਉਧਰੋਂ ਸੁਰਿੰਦਰ ਗਿੱਲ ਭਰਾ ਸਾਡਾ ਸੁਖਵੰਤ ਬਾਈ ਨੂੰ ਮਿਲ ਲਵੇ, ਸੁਰਿੰਦਰ ਭਰਾ ਸਾਡਾ ਸੁਖਵੰਤ ਬਾਈ ਨੂੰ ਮਿਲ ਲਵੇ। ਆਹ ਦੇਖ ਫਾਰਮ ਟਰੈਕ ਤੇ ਜਿਹੜਾ ਉੱਤੇ ਬੈਠਾ ਉਹਦਾ ਜ਼ੋਰ ਵੱਧ ਲੱਗਿਆ ਹੋਇਆ, ਉਹਦਾ ਜ਼ੋਰ ਜਿਹੜਾ ਕਿਤੇ ਵੱਧ ਲੱਗਿਆ ਹੋਇਆ ਮੇਰੇ ਵੀਰ। ਤੇ ਗੱਲਬਾਤ ਜਿਹੜੀ ਕਿਤੇ ਲੱਗੀ ਪਈ ਹੈ ਟਿਕਾਣੇ ਆਈ ਦੇ ਕਿਤੇ ਵੱਡੇ ਕੱਪੜੇ ਦੇ ਪੈਸੇ ਪੀਪੀ ਜਾ ਕੇ ਜਿਹੜੇ ਖੜਦੇ ਮੋੜਾਂ ਤੇ ਦੇ ਬੱਸ ਪਲਾਸਟਰ ਲੱਗਿਆ ਸੰਧੀ ਸਭ ਦੇ ਜੋੜਾਂ ਤੇ ਵੇ ਕਰਕੇ ਬੰਦ ਦੁਕਾਨਾਂ ਕਾਲਜ ਬਾਹਲੀ ਸੜਕ ਰਹੀ ਆ। ਅੱਜ ਲੁਕਣ ਕਿਤੇ ਨਹੀਂ ਦੇਣੇ, ਆਹ ਦੇਖੀ ਟਾਂਗਾ ਖੜਕ ਰਹੀ ਆ। ਅੱਜ ਲੁਕਣ ਕਿਤੇ ਨਹੀਂ ਦੇਣੇ, ਦੇਖੀ ਟਾਂਗਾ ਖੜਕ ਰਹੀ ਆ। ਡਾਂਗ ਨਹੀਂ ਅੱਜ ਤੇ ਖੰਡਾ ਖੜਕਣਾ ਖੰਡਾ ਤੇ ਗੱਲਾਂ ਕਿਤੇ ਹੋਣਗੀਆਂ ਵੱਡੀਆਂ। ਅੱਜ ਗੱਬਰ ਨਹੀਂ, ਅੱਜ ਬਸੰਤੀ ਵੀ ਨੱਚ ਮਗਰਪੁਰੇ ਦੇ ਵਿੱਚ ਅੱਜ ਤੇ ਸਾਰੇ ਭੰਗੜਾ ਪਾਉਣਗੇ, ਕਿਉਂਕਿ ਦੁਨੀਆ ਦੇ ਵਿੱਚ ਚੋਟੀ ਦੇ ਟਰੈਕਟਰ ਜਿਹੜੇ ਕਿਤੇ ਪੁੱਜੇ ਹੋਏ, ਜਿਨ੍ਹਾਂ ਨੇ ਲੱਖਾਂ ਲੱਖਾਂ ਨਾਮ, ਜਿਨ੍ਹਾਂ ਨੇ ਕਿਤੇ ਮੋਟਰਸਾਈਕਲ ਜਿਹੜੇ ਕਿਤੇ ਜਿੱਤੇ ਨੇ, ਉਹ ਖਿਡਾਰੀ ਅੱਜ ਇਸੇ ਧਰਤੀ ਤੇ ਪੁੱਜੇ ਫਾਰਮ ਟਰੈਕ।
ਨਹੀਂ ਬਾਈ, ਉਸ ਬਾਈ ਕੋਲੇ ਹੀ ਆ।
ਉਧਰੋਂ ਰਾਜੀ ਪ੍ਰਧਾਨ ਜੀ ਜਿਹਨਾਂ ਵੱਲੋਂ ਇੱਕ ਸੌ ਦੇ ਵੱਡੇ ਮਾਣ ਜਿਹੜੇ ਪਾਉਂਦੇ ਹੋਏ ਨੇ, ਇਹਨਾਂ ਫੁੱਲਾਂ ਦੇ ਖੁਸ਼ ਹੋ ਕੇ ਬਹੁਤ ਵੱਡਾ ਧੰਨਵਾਦ ਹੈ। ਪਿਆਰ ਕਰਦੇ ਕਮੈਂਟਰੀ ਨਾਲ। ਬਾਜ ਬਾ ਪਹਿਲੇ ਰੋਣਾ ਵੇਖ ਤੀਸਰੀਆ, ਭਾਵੇਂ ਕੋਈ ਕੋਈ ਵੀ ਟਰੈਕਟਰ ਹੈ ਆਣੇ ਇੱਥੇ ਹੀ ਹੈ, ਜਿਵੇਂ ਖੋਸਾ ਅਮਰੀਕਾ ਕਹਿੰਦਾ ਹੁੰਦਾ ਰੇਡਰ ਕੋਈ ਹੈ ਪਰ ਢੇਰੀਆਂ ਤੱਕ ਲੰਮੇ ਪੈ ਕੇ ਆਉਣੇ ਆ, ਤੇ ਅੱਜ ਵੀ ਉਹ ਕੁਝ ਟਰੈਕਟਰਾਂ ਨਾਲ ਹੋਣਾ ਆ। ਬੱਲੇ ਬੱਲੇ ਆਹ ਤਾੜੀਆਂ। ਹਮਾਰਾ ਕਲੱਬ ਪੰਜਾਹ ਪੰਜਾਹ ਦੀ ਇਹ ਵੀ ਆ ਜਾਵੇ, ਹਮਾਰਾ ਕਲੱਬ ਪੰਜਾਹ ਪੰਜਾਹ ਦੀ ਇਹ ਵੀ ਜਿਹੜਾ ਗਰਾਊਂਡ ਤੇ ਆ ਜਾਵੇ। ਕਿਆ ਬਾਤ ਹੈ, ਫਾਰਮ ਟਰੈਕ ਗੱਲਾਂ ਕਿਤੇ ਲਾ ਰਹੇ ਟਿਕਾਣੇ, ਜ਼ੋਰ ਕਿਤੇ ਲੱਗਣਾ। ਇੱਕ ਮਿੰਟ ਬੜੀ ਮਿਹਨਤ ਵਾਲੀ ਗੱਲ ਹੈ ਯਾਰ, ਹਲਕਾ ਹਲਕਾ ਪਿੱਛੇ ਨੂੰ ਰਹੇ ਯਾਰ, ਮਿਹਨਤ ਕਰ ਸਕਦੇ ਤੁਹਾਡੇ ਅੱਗੇ। ਉਧਰੋਂ ਹਰਪ੍ਰੀਤ ਸੈਣੀ ਵੱਡਾ ਵੀਰ ਸਾਡਾ ਰਾਜਪੁਰੇ ਤੋਂ ਪੁੱਜ ਰਿਹਾ। ਥੋੜੀ ਜਿਹੀ ਸਟੇਜ ਨਾ ਜਿਹੜੀ ਕਲੀਅਰ ਕਰ ਦਿਓ, ਜਿਹੜੇ ਬੱਚੇ ਬੈਠੇ ਚਾਰ ਪੰਜ, ਥੋੜੀ ਜਿਹੀ ਸਟੇਜ ਜਿਹੜੀ ਕਲੀਅਰ ਕਰ ਦਿਓ। ਆਹ ਦੇਖ ਲੈ ਗੇਰ ਵੀ ਦੇਖ ਲੈ ਕਿੱਥੋਂ ਪਾਉਂਦਾ, ਆਹ ਦੇਖ ਲੈ ਗੋਡਾ ਕਿੱਥੋਂ ਲਿਆਉਂਦਾ ਮੁੰਡਾ, ਲੱਗ ਰਿਹਾ ਗੁੱਸਾ ਖਾ ਗਿਆ। ਆਹ ਲੱਗ ਰਿਹਾ ਗੁੱਸਾ ਖਾ ਗਿਆ ਵੀ ਦੂਜਾ ਰੋਡਾ ਅੱਜ ਪਾਰ ਕਰਕੇ ਸਾਹ ਲੈਣਾ। ਆਹ ਦੂਜਾ ਰੋਡਾ ਜਿਹੜਾ ਪਾਰ ਕਰਕੇ ਸਾਹ ਲੈਣਾ, ਗੱਭਰੂ ਮੁੰਡਾ ਜ਼ੋਰ ਕਿਹੜੇ ਪੂਰੇ ਲਾ ਰਹੇ ਆ। ਤੇ ਗੱਭਰੂ ਚੋਟੀ ਦੇ ਰਾਜਾ ਪਾੜ ਦੇ ਤੀਰਥ ਖਲੀਫਾ ਹਾੜਾ ਬਾਜੋ ਦਾ ਸ਼ਬਦ ਕਹਿੰਦਾ ਜ਼ਿੰਦਗੀ ਨਾਲ ਸਰੀਕਾ। ਇਹ ਖੇਡ ਪੰਜਾਬੀਆਂ ਦੀ ਰੱਖੜੀ ਚੋਣੇ ਦੇ ਚਮਕਾ ਕੇ ਸਿੰਘ ਫਸ ਕੇ ਕੁੰਡੀਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ, ਸਿੰਘ ਫਸ ਕੇ ਕੁੰਡੀਆਂ ਦੇ ਮਿੱਤਰਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਗੋਡੀ ਲਾ ਕੇ। ਤਾੜੀਆਂ ਤਾੜੀਆਂ ਜ਼ੋਰਦਾਰ। ਫਾਰਮ ਟਰੈਕ ਵੀ ਦੂਸਰਾ ਰੋਡ ਟੱਪ ਗਿਆ। ਆਓ ਸਾਹਮਣੇ ਇੱਥੇ ਰੱਖਾ ਜੇ ਆਪਾਂ ਸ਼ੋਅ ਕਰੋ ਕਰਾ ਕੇ ਮੁੱਛਾਂ ਕੁੰਡੀਆਂ ਤੇ ਲੋਕ ਵੇਲੀ ਕਹਿਣ ਲੱਗ ਪਏ।
ਟਾਈਮ ਦੇਣੇ ਮਿੱਤਰੋ, ਕੀ ਹੋਇਆ Time? Time.
ਸਮਾਂ ਦੱਸੋ। ਚਾਰ ਤਿੰਨ ਤਰਵੰਜਾ, ਚਾਰ ਮਿੰਟ ਤਿੰਨ ਸੈਕਿੰਡ। ਜਿਹੜੇ ਤਰਵੰਜਾ ਨਾਲ ਹੁੰਦੇ ਉਹ ਵੀ ਨਾਲ ਹੈ।
ਤਾਂ ਮਿੱਤਰੋ, ਅੱਗੇ ਤੁਸੀਂ ਸਾਰੀਆਂ ਵੀਡੀਓ ਵੇਖੋ, ਇੱਕੋ ਵੀਡੀਓ ਦੇ ਵਿੱਚ ਵੱਡੀ ਹੋ ਜਾਣੀ ਵੀਡੀਓ। ਤਾਂ ਸਾਰੇ ਟਰੈਕਟਰ ਚੱਲੇ ਆ, ਜੌਂਡੀਅਰ ਵੀ ਦੁਬਾਰਾ ਬਹੁਤ ਸੋਹਣਾ ਚੱਲਿਆ। ਤਾਂ ਉਸ ਤੋਂ ਬਾਅਦ ਹੋਰ ਟਰੈਕਟਰ ਵੀ ਚੱਲੇ, ਸਾਰਿਆਂ ਦੀਆਂ ਵੀਡੀਓ ਤੁਸੀਂ ਅੱਗੇ ਦੇਖਿਓ। ਪਹਿਲੇ ਟਰੈਕ 'ਚ ਪਹਿਲੀ ਵਾਰੀ ਟਰੈਕਟਰ ਸਾਰੇ ਆੜੇ ਹੀ ਗਏ, ਬਹੁਤ ਔਖੇ ਹੋਏ। ਅਤੇ ਦੁਬਾਰਾ ਜਿਹੜੇ ਟਰੈਕਟਰ ਚੱਲੇ, ਜਿਵੇਂ ਫਾਰਮ ਟਰੈਕ ਚੱਲਿਆ ਇਸੇ ਵੀਡੀਓ ਦੇ ਵਿੱਚ, ਤਾਂ ਉਵੇਂ ਚੱਲੇ। ਅੱਗੇ ਵੀਡੀਓ ਤੁਹਾਨੂੰ ਅਲੱਗ-ਅਲੱਗ ਦਿਖਾਵਾਂਗੇ ਆਪਾਂ, ਇੱਕ ਵੀਡੀਓ ਫਿਰ ਬਾਹਲੀ ਵੱਡੀ ਹੋ ਜਾਂਦੀ ਹੈ। ਤਾਂ ਜਿਵੇਂ ਆਹ ਛਪੰਜਾ ਵੀਹ ਵੀ ਪਹਿਲੇ ਗੇੜੇ ਇੱਥੇ ਰੁਕਿਆ ਖੜ੍ਹਾ ਅਤੇ ਉਸ ਤੋਂ ਬਾਅਦ ਇਹ ਵੀ ਚੱਲ ਗਿਆ ਸੀ। ਤਾਂ ਵੀਡੀਓ ਦੇ ਨਾਲ ਬਣੇ ਰਹੋ ਜੀ ਅਗਲੀ ਨਾਲ। ਧੰਨਵਾਦ ਸਾਰਿਆਂ ਦਾ ਇੱਥੋਂ ਤੱਕ ਵੀਡੀਓ ਦੇਖਣ।